ਦਰਸ਼ਕ ਦੇਖਦੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਤਸਵੀਰਾਂ ਵੇਖ ਰਹੇ ਹੋ ਮੋਗਾ ਦੀਆਂ। ਮੋਗਾ ਪੁਲਿਸ ਵੱਲੋਂ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਹੜੇ ਦੁਕਾਨਦਾਰਾਂ ਤੋਂ ਫਿਰੌਤੀਆਂ ਮੰਗਦੇ ਸੀਗੇ ਤੇ ਪੁਲਿਸ ਨੇ ਥੋੜੇ ਸਮੇਂ ਦੇ ਵਿੱਚ ਉਹਨਾਂ ਨੂੰ ਕਾਬੂ ਕਰ ਲਿਆ। ਤੇ ਇਸ ਸੰਬੰਧੀ ਐਸਪੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅੱਜ ਮੋਗਾ ਪੁਲਿਸ ਵੱਲੋਂ ਅਸੀਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ, ਉਸ ਤੋਂ 60 ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ। ਉਸ ਵੱਲੋਂ ਮੋਗਾ ਪੁਲਿਸ ਨੇ, ਡੀਐਸਪੀ ਸਿਟੀ, ਐਸਐਚਓ ਸਿਟੀ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਚਾਰਾਂ ਜਿਹੜਾ ਗੈਂਗ ਹੈਗਾ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ, ਉਹ ਅਸੀਂ ਰਿਕਵਰ ਕੀਤਾ ਹੈਗਾ। ਇਹ ਜਿਹੜਾ ਇਹਨਾਂ ਵੱਲੋਂ ਇੱਕ ਸਿਮਰਨਜੀਤ, ਕਰਨ, ਸੰਦੀਪ ਤੇ ਸੋਨੂ, ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਆ। ਇਹਨਾਂ 'ਚੋਂ ਇਹ ਸਿਮਰਨਜੀਤ ਸਿੰਘ ਸੀ, ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ। ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ। ਇਸ ਨੇ ਇਹ ਸਾਰੀ ਜਿਹੜੀ ਹੈਗੀ ਹੈ ਪਲਾਨ ਬਣਾਇਆ ਹੈਗਾ ਤੇ ਇਹਨਾਂ ਨੂੰ ਕਾਲ ਕਰਵਾਈ ਹੈਗੀ। ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿੱਪਾ ਹੈਗਾ, ਉਸ ਤੋਂ ਇਹਨਾਂ ਨੇ ਇੱਕ ਸਿਮ ਲਿਆ ਸੀ, ਜੋ ਸਿਮ ਜਸਵੀਰ ਕੌਰ ਦੇ ਨਾਮ ਤੇ ਸੀ। ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ 'ਚ ਪਤਾ ਲੱਗਦਾ ਪਿਆ, ਉਹ ਵੀ ਇੱਕ ਜਿਹੜਾ ਮੋਬਾਈਲ ਸੀ, ਉਹ ਇਹਨਾਂ ਨੇ 6 ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਕਿਸੇ ਦਾ, ਤੇ ਉਹ ਸਿਮ ਇਹਨਾਂ ਨੇ ਇਸ ਵਾਰਦਾਤ ਵਿੱਚ ਯੂਜ਼ ਕੀਤਾ ਹੈਗਾ। ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ, ਕਰਨ, ਸੰਦੀਪ ਤੇ ਸੋਨੂ, ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ, ਤੇ ਸੰਦੀਪ ਕੁਮਾਰ ਨੇ ਮੋਬਾਈਲ ਇਹਨਾਂ ਨੂੰ ਸਿਮ ਦਿੱਤਾ ਸੀ। ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫਆਈਆਰ ਰਜਿਸਟਰਡ ਹੋਈ ਹੋਈ ਹੈ।
ਇਹ ਆਪਣੇ ਨੰਬਰ ਤੇ ਹੀ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ?
ਨਹੀਂ, ਇਹਨਾਂ ਨੇ ਨਾਰਮਲ ਇੱਥੋਂ ਕਿਸੇ ਜਿਹੜਾ ਤੁਹਾਨੂੰ ਦੱਸਿਆ ਨਾ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ, ਉਸ ਤੋਂ ਇਹਨਾਂ ਨੇ ਸਿੰਪਲ ਕਾਲ, ਡਾਇਰੈਕਟ ਕਾਲ ਕੀਤੀ ਸੀ।
ਸਰ, ਇਹ ਲਿੰਕ 'ਚ ਕਿਵੇਂ ਆਏ ਇੱਕ ਦੂਜੇ ਦੇ?
ਨਹੀਂ, ਇਹ ਇੱਕ ਪਹਿਲਾਂ ਯਾਰ ਦੋਸਤ ਨੇ, ਪਿੱਛੇ ਯੂਪੀ ਦੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇੱਥੋਂ ਹੀ ਜੋ ਮੋਗੇ ਦੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਨੇ।
ਕਿਸੇ ਦਾ ਨਾਮ ਲੈ ਕੇ ਰੰਗਦਾਰੀ ਮੰਗੀ ਸੀ?
ਹਾਂ, ਇਹਨਾਂ ਨੇ ਜੋ ਇੱਕ ਮੋਗੇ ਦਾ ਇੱਕ ਅਰਸ਼ ਡੱਲਾ ਨਾਮ ਦਾ ਜਿਹੜਾ ਗੈਂਗਸਟਰ ਹੈ ਜਾਂ ਜਿਹੜਾ ਹੁਣ ਉਹਨਾਂ ਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ, ਉਸ ਦੇ ਨਾਮ ਤੇ ਇਹਨਾਂ ਨੇ ਰੰਗਦਾਰੀ ਮੰਗੀ ਸੀ।